ਅਸੀਂ ਹਾਂ ਇਸ ਵਕਤ ਨਾਰਥ ਇਟਲੀ ਦੇ ਸ਼ਹਿਰ ਤਿਰਾਨੋ। ਜਿਹੜਾ ਇਹ ਸ਼ਹਿਰ ਹੈਗਾ, ਇਹ ਸਵਿਟਜ਼ਰਲੈਂਡ ਤੇ ਇਟਲੀ ਦੇ ਬਿਲਕੁਲ ਬਾਰਡਰ ਤੇ ਪੈਂਦਾ ਹੈਗਾ। ਤੇ ਇੱਥੋਂ ਸਾਡੀ ਟ੍ਰੇਨ ਹੈਗੀ ਅੱਜ ਸਵਿਟਜ਼ਰਲੈਂਡ ਦੇ ਲਈ। ਤੇ ਇਟਲੀ ਦਾ ਜਿਹੜਾ ਸਾਡਾ 2 ਹਫ਼ਤਿਆਂ ਦਾ, ਪੂਰੇ 14 ਦਿਨ ਦਾ ਟੂਰ ਸੀਗਾ, ਉਹ ਬਹੁਤ ਸੋਹਣਾ ਰਿਹਾ ਤੇ ਬਹੁਤ ਯਾਦਗਾਰੀ ਰਿਹਾ, ਬਹੁਤ ਸਾਰਾ।
ਤੇ ਸਾਨੂੰ ਬਹੁਤ ਸਾਰਾ ਪਿਆਰ ਮਿਲਿਆ, ਸਤਿਕਾਰ ਮਿਲਿਆ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਹੜਾ ਸਾਡਾ ਅੱਜ ਦਾ ਸਫ਼ਰ ਹੈ ਤੇ ਉਹ ਇੱਕ ਬਹੁਤ ਹੀ ਖੂਬਸੂਰਤ ਜਰਨੀ ਹੈਗੀ। ਬਹੁਤ ਸੋਹਣੇ ਦੇਸ਼, ਦੁਨੀਆ ਦਾ ਸਭ ਤੋਂ ਸੋਹਣਾ ਦੇਸ਼ ਸਵਿਟਜ਼ਰਲੈਂਡ ਨੂੰ ਕਿਹਾ ਜਾਂਦਾ, ਉਹਦੇ ਲਈ ਬਹੁਤ ਸੋਹਣਾ ਸਫ਼ਰ ਹੋਊਗਾ। ਤੇ ਕਿਵੇਂ ਰਹਿੰਦਾ ਗਾ ਤੇ ਕਿੱਥੇ ਜਾਣਾ ਸੀ, ਕਿਵੇਂ ਜਾਣਾ, ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਅੱਜ ਸਾਨੂੰ ਸੀ ਆਫ ਕਰਨ ਦੇ ਲਈ ਆਏ ਨੇ ਬਾਈ ਬਲਜੀਤ, ਤੇ ਇਹਨਾਂ ਨੂੰ ਤੁਸੀਂ ਪਹਿਲਾਂ ਦੇਖਿਆ ਹੋਣਾ। ਸ਼ੁਕਰੀਆ ਜੀ।
ਜੀ, ਗ੍ਰਾਜ਼ੀਏ ਜੀ, ਤੁਹਾਡਾ ਬਹੁਤ ਬਹੁਤ।
ਹਾਂਜੀ।
ਤੁਹਾਨੂੰ ਅੱਗੇ ਵੀ ਦੱਸਿਆ, ਬਹੁਤ ਮੌਕਾ ਦਿੱਤਾ।
ਤੇ ਬਾਈ ਗੁਰਸ਼ਰਨ, ਇਹਨਾਂ ਦੇ ਕਜ਼ਨ ਬ੍ਰਦਰ ਨੇ ਜੀ, ਸ਼ੁਕਰੀਆ ਜੀ।
Thank you, ਬਹੁਤ ਬਹੁਤ ਧੰਨਵਾਦ ਭਾਜੀ।
ਤੇ ਹੁਣ ਉਹ ਸਾਹਮਣੇ ਜਿਹੜੀ ਯੈਲੋ ਜੀ ਬਿਲਡਿੰਗ ਦਿਖਦੀ ਆ, ਉਹ ਸਾਡਾ ਸਟੇਸ਼ਨ ਹੈ, ਉੱਥੋਂ ਸਾਡੀ ਟ੍ਰੇਨ ਜਾਣੀ ਹੈਗੀ। ਚਲਿਏ ਜੀ, ਮਿੰਟ ਥੋੜੇ ਰਹਿੰਦੇ ਆ, 5-7 ਮਿੰਟ ਰਹਿੰਦੇ ਆ ਟ੍ਰੇਨ ਦੇ ਵਿੱਚ। ਤੇ ਜਿਨ੍ਹਾਂ ਜਿਨ੍ਹਾਂ ਨੇ ਇਟਲੀ 'ਚ ਸਾਨੂੰ ਘੁਮਾਇਆ ਫਿਰਾਇਆ, ਤੇ ਭਾਵੇਂ ਮਨਿੰਦਰ ਬਾਈ ਦੇ ਘਰੇ ਰਹੇ ਤੇ ਬਾਈ ਮਨਜੀਤ ਹੋਣੀ ਸੀਗੇ ਰੋਮ 'ਚ, ਤੇ ਸਾਰਿਆਂ ਪਰਿਵਾਰਾਂ ਦਾ ਧੰਨਵਾਦ। ਬਾਈ ਅਮਨ ਸੀਗਾ, ਸਾਨੂੰ ਏਅਰਪੋਰਟ ਤੋਂ ਪਹਿਲੇ ਦਿਨ ਲੈ ਕੇ ਗਏ। ਬਾਈ ਬਲਜੀਤ ਨੇ ਸਾਨੂੰ ਕੁਛ ਦਿਨ ਘੁਮਾਇਆ, ਸਾਰਿਆਂ ਦਾ thank you. ਇੱਥੋਂ ਪੁੱਛ ਲਈਏ ਪਹਿਲਾਂ। ਹਾਂਜੀ। ਤੇ ਸਵਿਟਜ਼ਰਲੈਂਡ ਦਾ ਜਿਹੜਾ ਸਾਡਾ ਪ੍ਰੋਗਰਾਮ ਬਣ ਗਿਆ, ਬਸ ਕੁਦਰਤੀ ਬਣ ਗਿਆ। ਤੇ ਅਸੀਂ ਪਹਿਲਾਂ ਇਟਲੀ ਦਾ ਨਾਰਥ ਵਾਲਾ ਪਾਸਾ ਇੱਕ ਦਿਨ ਘੁੰਮਣ ਆਏ ਸੀ, ਸਾਨੂੰ ਸੋਹਣਾ ਲੱਗਿਆ ਤੇ ਅਸੀਂ ਆਖਿਆ ਚੱਲੀਏ ਸਵਿਟਜ਼ਰਲੈਂਡ ਲਾ ਲਈਏ। 3-4 ਕੁ ਦਿਨ ਸਵਿਟਜ਼ਰਲੈਂਡ ਲਾਉਣੇ ਆ। ਤੇ ਬਾਕੀ ਸਵਿਟਜ਼ਰਲੈਂਡ ਜਾਣ ਲਈ ਤੁਸੀਂ ਇੱਥੋਂ ਵੈਸੇ ਬਾਏ ਰੋਡ ਜਾਂ ਬਾਏ ਜਿਹੜਾ ਟ੍ਰੇਨ ਹੈ, ਉਹ ਹੋਰ ਟ੍ਰੇਨਾਂ ਵੀ ਜਾਂਦੀਆਂ, ਬਹੁਤ ਫਾਸਟ ਜਾਂਦੀਆਂ ਜਿਹੜੀਆਂ, ਉਹ ਵੀ ਜਾ ਸਕਦੇ ਹੋ। ਪਰ ਜਿਹੜੀ ਟ੍ਰੇਨ ਤੇ ਅਸੀਂ ਜਾ ਰਹੇ ਹਾਂ, ਇਹ ਇੱਕ ਬਹੁਤ ਯਾਦਗਾਰ ਜੀ ਟ੍ਰੇਨ ਹੈ, ਮਤਲਬ ਪੈਨਾਰੋਮਿਕ ਟ੍ਰੇਨ ਇਹਨੂੰ ਬੋਲ ਦਿੰਦੇ ਆ। ਤੇ ਇਹ ਜਾਂਦੀ ਹੈਗੀ ਤਿਰਾਨੋ, ਇਟਲੀ ਦਾ ਸ਼ਹਿਰ ਹੈ, ਇਹ ਲਾਸਟ ਸ਼ਹਿਰ ਹੈ ਇਟਲੀ ਦਾ ਜਿੱਥੇ ਹੁਣ ਮੈਂ ਖੜਾਂਗਾ। ਇੱਥੋਂ 2-3 ਕਿਲੋਮੀਟਰ ਜਾ ਕੇ ਸਵਿਟਜ਼ਰਲੈਂਡ ਦਾ ਬਾਰਡਰ ਆ ਜੂ। ਤਿਰਾਨੋ ਤੋਂ ਅਸੀਂ ਜਾਣਾ ਕੁਰ। ਕੁਰ ਇੱਥੋਂ ਪੈਂਦਾ ਸਵਿਟਜ਼ਰਲੈਂਡ ਦੇ ਵਿੱਚ 150 ਕਿਲੋਮੀਟਰ, ਤੇ ਇਹ 150 ਕਿਲੋਮੀਟਰ ਲਈ 4 ਘੰਟਿਆਂ ਦੀ ਸਾਡੀ ਇਹ ਟ੍ਰੇਨ ਹੋਊਗੀ। ਵੈਸੇ ਲੱਗਦੇ ਹੈਗੇ ਇੱਥੋਂ ਸਿੱਧਾ 2.5 ਘੰਟੇ ਜੇ ਬਾਈ ਰੋਡ ਜਾਣਾਗਾ, ਤੇ 4 ਘੰਟੇ ਬਹੁਤ ਹੌਲੀ ਹੌਲੀ ਜਾਊ, ਪਹਾੜਾਂ ਦੇ ਵਿੱਚੋਂ ਦੀ ਜਾਊ, ਗਲੇਸ਼ੀਅਰ ਵਿੱਚੋਂ ਦੀ ਹੋ ਕੇ ਜਾਊ। ਸਾਰਾ ਸਫ਼ਰ ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਟ੍ਰੇਨ 'ਚ ਅਸੀਂ ਜਾਣਾ ਹੈ ਤੇ ਇੱਥੋਂ ਤੁਰਦੀ ਹੈ, ਜਿਹਦੇ ਕਰਕੇ ਇਹ ਸਟੇਸ਼ਨ ਬਹੁਤ ਜ਼ਿਆਦਾ ਮਸ਼ਹੂਰ ਹੈ, ਉਹ ਹੈ Bernina Express. ਤੇ ਇਹ ਟ੍ਰੇਨ ਸਵਿਟਜ਼ਰਲੈਂਡ ਦੀਆਂ ਇੱਕ ਬਹੁਤ ਮਸ਼ਹੂਰ ਟ੍ਰੇਨ 'ਚੋਂ ਇੱਕ ਹੈ। ਤੇ ਵੈਸੇ ਇਹ ਤੋਂ ਬਿਨਾਂ ਹੋਰ ਵੀ ਬਹੁਤ ਮਸ਼ਹੂਰ ਟ੍ਰੇਨਸ ਹੈਗੀਆਂ ਨੇਗੀਆਂ। ਜਾਂਦੇ ਜਾਂਦੇ ਗੱਲਬਾਤ ਵੀ ਕਰਾਂਗੇ। ਹੈਲੋ, ਖੁਸ਼ੀ ਇਸੇ 'ਚ ਹੈਗੀ? Thank you. ਚਲੋ ਭਾਜੀ ਚਲੋ, ਰੱਖੀਏ ਸਮਾਨ, ਕਹੀਏ ਇਟਲੀ ਨੂੰ ਅਲਵਿਦਾ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।
ਓਕੇ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਸਾਰੇ ਇਟਲੀ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ, ਮਿਲਾਂਗੇ ਫਿਰ, ਬਾਏ ਬਾਏ, ਫਿਰ ਕਦੇ ਆਏ, ਠੀਕ ਹੈ? ਠੀਕ ਹੈ। ਲਓ ਜੀ, ਲਗੇਜ ਰੱਖ ਲਈਏ ਪਹਿਲਾਂ।
ਵਾਓ, ਕੀ ਬਾਤ ਹੈ, ਕਿੰਨੀ ਸੋਹਣੀ ਟ੍ਰੇਨ ਆ। ਲਓ ਜੀ, ਸਫ਼ਰ ਹੋ ਗਿਆ ਸਾਡਾ ਸ਼ੁਰੂ ਤੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ, ਇਹਨਾਂ ਨੇ ਦਿੱਤਾ ਹੋਇਆ ਹੈਗਾ ਟ੍ਰੇਨ ਬਾਰੇ ਵਿੱਚ ਬਹਿੰਦੀ ਕਿ ਹਾਈਲਾਈਟ ਦਿੱਤੇ ਕਿੱਥੋਂ ਕਿੱਥੋਂ ਦੀ ਸਾਡੀ ਟ੍ਰੇਨ ਲੰਘੂਗੀ ਤੇ ਆਹ ਆਹ ਚੀਜ਼ਾਂ ਨੇ ਜਿੱਥੋਂ ਜਿੱਥੋਂ ਦੀ ਲੰਘਣੀ ਹੈ। ਤੇ ਰਸਤੇ 'ਚ ਇੱਕ ਪਾਸ ਵੀ ਆਊਗਾ, ਮਾਊਂਟੇਨ ਪਾਸ, ਜਿਹਦੇ ਬਰਫ਼ ਦੇ ਵਿੱਚੋਂ ਦੀ ਵੀ ਸ਼ਾਇਦ ਲੰਘੂਗੀ। ਤੇ ਆਹ ਜਰਨੀ ਹੈ ਜੀ ਟ੍ਰੇਨ ਦੀ, ਪੈਨੋਰਾਮਿਕ ਟ੍ਰੇਨ ਬੋਲਦੇ ਇਹਨੂੰ। ਤੇ ਆਹ ਇਹਦਾ ਪੂਰਾ ਮੈਪ ਆ ਤੇ ਕਿੱਥੋਂ ਕਿੱਥੇ ਜਾਣੀ ਹੈ ਇਹ। ਆਹ ਦੇਖੋ, ਇੱਥੇ ਲਿਖਿਆ ਹੋਇਆ ਤਿਰਾਨੋ, ਤਿਰਾਨੋ ਤੋਂ ਸ਼ੁਰੂ ਹੋ ਕੇ ਇਹ ਸਵਿਟਜ਼ਰਲੈਂਡ 'ਚ ਜਾਂਦੀ ਆ। ਸਵਿਟਜ਼ਰਲੈਂਡ ਦਾ ਮੈਪ ਹੈ ਜਿਹੜਾ। ਤਿਰਾਨੋ ਸੀਗਾ ਬਿਲਕੁਲ ਬਾਰਡਰ 'ਤੇ ਸੀਗਾ ਇਟਲੀ ਦੇ। ਆਹ ਦੇਖੋ, ਇਟਲੀ ਆ ਲਿਖਿਆ ਇੱਥੇ ਤੇ ਸਵਿਟਜ਼ਰਲੈਂਡ ਦੇ ਵਿਚਾਲੇ ਤੱਕ ਜਾਊਗੀ ਇਹ ਤੇ ਇੱਥੇ ਜਾਵਾਂਗੇ ਅਸੀਂ।
ਦੇਖਿਓ ਵਿਊ।
ਆਹ ਵਿਊ ਇਹਨਾਂ ਨੇ ਦਿਖਾਇਆ ਹੈ, ਪੈਨੋਰਾਮਿਕ ਵਿਊ, ਕਿਆ ਬਾਤ ਹੈ। ਖੁਸ਼ੀ, ਕਮਾਲ ਦਾ ਸਫ਼ਰ ਹੋਊਗਾ ਨਾ? ਹਾਂ,
ਹੂੰ ਹੂੰ।
ਸਿਰਫ 5 ਮਿੰਟ ਦੇ ਸਫ਼ਰ ਬਾਅਦ ਤੇ ਇਟਲੀ ਟੱਪ ਗਏ ਆ ਤੇ welcome to Switzerland, ਦੁਬਾਰਾ ਫਿਰ ਸਵਾਗਤ ਹੈ ਤੁਹਾਡਾ। ਤੇ ਇਹ ਆਪਣਾ ਦੂਜਾ ਸਫ਼ਰ ਹੈ। 2-3 ਮਹੀਨੇ ਪਹਿਲਾਂ ਉਦੋਂ ਵਿੰਟਰ 'ਚ ਆਏ ਸੀਗੇ ਤੇ ਹੁਣ ਸਮਰ ਐਕਸਪਲੋਰ ਕਰਾਂਗੇ। ਟ੍ਰੇਨ 'ਚ ਮੈਨੂੰ ਲੱਗਦਾ ਵਾਈਫਾਈ ਦੀ ਸਹੂਲਤ ਵੀ ਦਿੱਤੀ ਗਈ ਹੈਗੀ।
ਮੈਂ ਇੱਥੋਂ ਪੜ੍ਹਿਆ ਸੀਗਾ, ਫਿਰ ਮੈਨੂੰ ਆਈਡੀਆ ਹੋ ਗਿਆ।
ਕਿੱਥੋਂ? ਇਹਦੇ ਤੋਂ ਪੜ੍ਹਿਆ?
ਹੂੰ।
ਅੱਛਾ, ਇਹਨਾਂ ਨੇ ਕਿਹਾ ਵੀ ਚੱਲਦਾ।
ਹੂੰ।
ਚਲੋ, ਆਹ ਚੱਲ ਪਿਆ ਹੈ ਨਾ,
ਹੂੰ, ਕਨੈਕਟ ਹੋ ਗਿਆ।
ਦੇਖਿਆ।
ਡਨ।
ਚਲੋ, ਵੈਸੇ ਸਾਡਾ ਨਾ ਬਾਰਡਰ ਚੇਂਜ ਹੋ ਗਿਆ।
ਚਲੋ।
ਵੈਸੇ ਤਾਂ ਮੇਰਾ ਜਿਹੜਾ ਸਿਮ ਆ ਉਹ ਇੰਟਰਨੈਸ਼ਨਲ ਆ ਤੇ
ਚੱਲ ਪਿਆ, ਉਹ ਆ ਗਿਆ, ਮੈਸੇਜ ਵੀ ਆ ਗਿਆ।
ਚੱਲ ਪਿਆ। ਜਦੋਂ ਅਸੀਂ ਪਿਛਲੀ ਵਾਰ ਸਵਿਟਜ਼ਰਲੈਂਡ ਆਏ ਸੀ ਨਾ, ਅਸੀਂ ਉਦੋਂ ਇਹ ਸਫ਼ਰ ਕਰਨਾ ਸੀਗਾ। ਉਦੋਂ ਬਸ ਇਹ ਰਿਹਾ, ਉਦੋਂ ਵਿੰਟਰ ਸੀਗੀ ਤੇ ਕਹਿੰਦੇ ਵਿੰਟਰ 'ਚ ਜਿਹੜਾ ਇਹ ਟ੍ਰੇਨ ਦਾ ਵਿਊ ਆ ਉਹ ਵਧੀਆ ਨਹੀਂ ਹੁੰਦਾ ਹੈਗਾ ਤੇ ਮਤਲਬ ਉਦੋਂ ਚਾਰੇ ਪਾਸੇ ਬਰਫ਼ ਹੀ ਹੁੰਦੀ ਆ ਜਾਂ ਉਦੋਂ ਫੋਗ ਜ਼ਿਆਦਾ ਹੁੰਦੀ ਆ, ਬੱਦਲ ਬੱਦਲ ਹੀ ਬੱਦਲ ਹੁੰਦੇ ਆ, ਧੁੰਦ ਹੁੰਦੀ ਆ, ਕੁਛ ਦਿਖਦਾ ਨਹੀਂ ਹੈ ਨਾ। ਇਸੇ ਕਰਕੇ ਅਸੀਂ ਗਰਮੀਆਂ 'ਚ ਮਤਲਬ ਸਾਨੂੰ ਐਂ ਸੀ ਵੀ ਗਰਮੀਆਂ 'ਚ ਸਫ਼ਰ ਕਰਾਂਗੇ ਤੇ ਹੁਣ ਕੁਦਰਤੀ ਅਸੀਂ ਇਟਲੀ ਆਏ ਹੋਏ ਸੀ। ਇਹ ਟ੍ਰੇਨ ਚੱਲਦੀ ਵੀ ਇਟਲੀ ਤੋਂ ਸਵਿਟਜ਼ਰਲੈਂਡ ਹੈ। ਜੇ ਤੁਸੀਂ ਇਟਲੀ ਹੋ ਤਾਂ ਸਵਿਟਜ਼ਰਲੈਂਡ ਜਾਣਾ ਤਾਂ ਇਹ ਟ੍ਰੇਨ 'ਤੇ ਜਾ ਸਕਦੇ ਹੋ, ਜੇ ਸਵਿਟਜ਼ਰਲੈਂਡ ਤੋਂ ਇਟਲੀ ਜਾਣਾ ਤਾਂ ਇਹ 'ਤੇ ਜਾ ਸਕਦੇ ਹੋ। ਤੇ ਮਤਲਬ ਉਹਦੇ ਲਈ ਇੱਕ ਬੈਸਟ ਆਪਸ਼ਨ 'ਚੋਂ ਇੱਕ ਹੈਗੀ। ਫਿਰ ਅਸੀਂ ਇਹ ਓਪਰਚੁਨਿਟੀ ਮਿਸ ਨਹੀਂ ਕਰਨਾ ਚਾਹੁੰਦੇ ਸੀਗੇ। ਸਾਨੂੰ ਇਹ ਸੀ ਵੀ ਇਹ ਟ੍ਰੇਨ 'ਚ ਸਫ਼ਰ ਅਸੀਂ ਜ਼ਰੂਰ ਕਰੀਏ। ਤੇ ਬਾਕੀ ਹੁਣ ਹੌਲੀ ਹੌਲੀ ਜਿਉਂ-ਜਿਉਂ ਪਹਾੜ ਚੜ੍ਹਨੇ ਸ਼ੁਰੂ ਕਰੂਗੀ, ਕਿਉਂਕਿ ਹਾਈ ਐਲਟੀਟਿਊਡ, ਉੱਚੇ ਪਹਾੜਾਂ ਤੋਂ ਜਿਵੇਂ ਤੁਹਾਨੂੰ ਦੱਸਿਆ ਗਲੇਸ਼ੀਅਰ ਵਿੱਚੋਂ ਦੀ ਵੀ ਲੰਘੂਗੀ ਤੇ ਫਿਰ ਤੁਹਾਨੂੰ ਦਿਖਾਵਾਂਗੇ। ਕਿਆ ਬਾਤ ਹੈ ਯਾਰ, ਆਪਣੀ ਲਾਈਫ 'ਚ ਪਹਿਲੀ ਵਾਰੀ ਇੰਨਾ ਸੋਹਣਾ ਸਫ਼ਰ ਦੇਖਾਂਗੇ। ਅਜੇ ਤਾਂ ਨਿਕਲੇ ਨਿਕਲੇ ਹਾਂ ਅਸੀਂ ਤੇ ਅੱਗੇ ਦੇਖਿਓ ਮਤਲਬ ਸਫ਼ਰ ਕਿੰਨਾ ਸੋਹਣਾ ਹੋਊਗਾ ਇਹ। ਇਸੇ ਕਰਕੇ ਇਹਨੂੰ ਦੁਨੀਆ ਦੀ ਬੈਸਟ ਟ੍ਰੇਨ 'ਚੋਂ ਇੱਕ ਕਿਹਾ ਜਾਂਦਾ ਹੈਗਾ।
ਤੇ ਜਿਹੜੀ ਇਸ ਟ੍ਰੇਨ ਦੀ ਸਾਨੂੰ ਟਿਕਟ ਪਈ ਆ, ਉਹ ਹੈਗੀ ਆ 15,000 ਪਰ ਪਰਸਨ, ਮਤਲਬ ਸਾਡੀ ਦੋਨਾਂ ਦੀ 30,000 ਦੀ। ਤੇ ਇਸ ਤੋਂ ਵੀ ਮਤਲਬ ਸਸਤੀਆਂ ਟ੍ਰੇਨਸ ਤੁਹਾਨੂੰ ਮਿਲ ਸਕਦੀਆਂ ਨੇ, ਪਰ ਸਸਤੀਆਂ ਟ੍ਰੇਨ ਦੇ ਵਿੱਚ ਆਹ ਤੁਹਾਨੂੰ ਵਿਊ ਨਹੀਂ ਮਿਲਦੇ ਹੈਗੇ।
ਜਦੋਂ ਦੀ ਨਾ ਟ੍ਰੇਨ ਚੱਲੀ ਹੈ, ਇੱਕ ਮਿੰਟ ਵੀ ਕੋਈ ਬੰਦਾ ਬਹਿੰਦਾ ਨਹੀਂ ਹੈਗਾ। ਆਲਾ ਦੁਆਲਾ ਯਾਰ ਇੰਨਾ ਜ਼ਿਆਦਾ ਸੋਹਣਾ, ਇੰਨੇ ਸੋਹਣੇ ਸੋਹਣੇ ਲੈਂਡਸਕੇਪ ਆ ਰਹੇ ਆ ਨਾ, ਤੇ ਖੜ੍ਹੇ ਹੋ ਲੋਕ ਦੇਖ ਰਹੇ ਆ। ਤੁਹਾਨੂੰ ਥੋੜ੍ਹਾ ਜਿਹਾ ਮੈਂ ਟੂਰ ਵੀ ਦੇ ਦਾਂ। ਖਾਣ ਪੀਣ ਨੂੰ ਇਹ ਜਿਹਾ ਸਮਾਨ ਆ ਰਿਹਾ ਵਿੱਚ ਵਾਰ-ਵਾਰ। ਤੇ ਇਹ ਦੇਖੋ, ਹੈਲੋ, ਕੋਈ ਕਮੀ ਨਹੀਂ ਹੈਗੀ ਖਾਤਰਦਾਰੀ 'ਚ। ਇਹੋ ਜਿਹੇ ਅੱਗੇ ਬਾਕਸਸ ਬਣੇ ਹੋਏ ਆ ਅੱਗੇ ਅੱਗੇ। ਆ ਪੈਂਟਰੀ ਕਾਰ ਹੈ ਵੈਸੇ ਜਿਹੜੀ ਆ ਅਗਲੇ ਪਾਸੇ ਆ ਸਾਡੇ। ਤੇ ਟ੍ਰੇਨ ਦਾ ਤੁਹਾਨੂੰ ਜਿਹੜਾ ਪੂਰਾ ਟੂਰ ਆ ਉਹ ਬਾਅਦ 'ਚੋਂ ਦੇ ਦਾਂਗੇ। ਇਹ ਦੇਖੋ ਨੇੜਿਓਂ, ਕਮਾਲ,
ਤੇ ਜਿੱਥੋਂ ਜਿੱਥੋਂ ਦੀ ਸਾਡੀ ਟ੍ਰੇਨ ਲੰਘ ਰਹੀ ਹੈ ਨਾ, ਨਾਲ ਨਾਲ ਅਨਾਉਂਸਮੈਂਟ ਹੋ ਰਹੀ ਹੈ, ਮਤਲਬ ਇਨਫੋਰਮੇਸ਼ਨ ਦੇਈ ਜਾ ਰਹੇ ਆ ਵੀ ਤੁਸੀਂ ਹੁਣ ਆਹ ਚੀਜ਼ ਕ੍ਰਾਸ ਕਰ ਰਹੇ ਹੋ, ਇਹ ਏਰੀਆ ਹੁਣ ਆ ਗਿਆ।
ਵਾਓ, ਕੀ ਬਾਤ ਹੈ। ਤੇ ਇਹਦਾ ਜਿਹੜਾ ਡਸਟਬਿਨ ਹੈ ਨਾ, ਉਹ ਵੀ ਦੇਖੋ ਕਿੱਡਾ ਕਮਾਲ ਦਾ, ਸੀਟ ਦੇ ਉੱਤੇ ਕਿਵੇਂ ਦਿੱਤਾ ਹੋਇਆ। ਇੱਥੇ ਡਸਟਬਿਨ ਦਿੱਤਾ ਹੋਇਆ ਇਹਨਾਂ ਨੇ। ਵਿਊ ਬਹੁਤ ਕਮਾਲ ਦੇ ਆ ਰਹੇ ਆ ਯਾਰ। ਇੱਕ ਮਿੰਟ ਵੀ ਨਿਗਾਹ ਹਟਾਉਣ ਨੂੰ ਜੀ ਨਹੀਂ ਕਰਦਾ। ਜਿਉਂ-ਜਿਉਂ ਸਫ਼ਰ ਸਾਡਾ ਅੱਗੇ ਵਧ ਰਿਹਾ, ਤਿਉਂ-ਤਿਉਂ ਹਾਈਟ ਵੀ ਉੱਪਰ ਜਾ ਰਹੀ ਹੈ ਟ੍ਰੇਨ ਦੀ। ਰਸਤੇ 'ਚ ਨਾ ਇੱਕ ਸਟੇਸ਼ਨ ਆਇਆ ਇਹ ਅਲਪ ਗੁਰਮ ਕਰਕੇ। ਤੇ ਵੈਸੇ ਸਾਡੀ ਟ੍ਰੇਨ ਦਾ ਨਾ ਸਟਾਪੇਜ ਕੋਈ ਹੈ ਨਹੀਂ ਗਾ, ਡਾਇਰੈਕਟ ਟ੍ਰੇਨ ਸੀਗੀ ਇਹ, ਪਰ ਰਸਤੇ 'ਚ ਰੋਕ ਲੈਂਦੇ ਆ ਥੋੜ੍ਹਾ ਥੋੜ੍ਹਾ, ਜਿਵੇਂ ਤੁਹਾਨੂੰ ਦੱਸਿਆ ਸਲੋਅ ਜਾਣੀ ਆ ਨਾ, ਤੇ ਰੋਕ ਕੇ ਜੇ ਦੇਖਣਾ ਤੁਸੀਂ ਥੱਲੇ ਉਤਰ ਕੇ ਦੇਖ ਵੀ ਸਕਦੇ ਹੋ। ਤੇ ਸਾਰੇ ਥੱਲੇ ਨਾਟ ਅਲਾਊਡ, ਥੱਲੇ ਉਤਰ ਨਹੀਂ ਦਿੰਦੇ ਕਹਿੰਦੇ। ਕਹਿੰਦੇ ਇੱਥੇ ਖੜ੍ਹ ਕੇ ਦੇਖ ਲਓ ਵਿਊ ਅੰਦਰੋਂ। ਪੂਰਾ ਗਲੇਸ਼ੀਅਰ ਹੈ ਇੱਧਰਲੇ ਪਾਸੇ ਸਾਰਾ, ਉਹ ਦੇਖੋ ਸਾਰਾ ਗਲੇਸ਼ੀਅਰ ਹੈਗਾ। ਟੀਟੀ ਆਪ ਉਤਰੇ ਹੋਏ ਆ ਥੱਲੇ, ਸਾਨੂੰ ਉਤਰ ਨਹੀਂ ਦਿੱਤਾ। ਹੁਣ ਦੇਖੋ ਤੁਸੀਂ ਗਰੀਨਰੀ ਖਤਮ ਹੋ ਗਈ ਤੇ ਆਲੇ ਦੁਆਲੇ ਨਾ ਗਲੇਸ਼ੀਅਰ ਆਉਣੇ ਸ਼ੁਰੂ ਹੋ ਗਏ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਇੱਕ ਹਾਈ ਐਲਟੀਟਿਊਡ ਉੱਤੋਂ ਦੀ ਪਾਸ ਉੱਪਰ ਦੀ ਟ੍ਰੇਨ ਜਾਊਗੀ ਤੇ ਉਹਨਾਂ ਉੱਪਰ ਦੀ ਲੰਘ ਰਹੀ ਹੈ। ਤੇ ਜੇ ਤੁਸੀਂ ਸਵਿਟਜ਼ਰਲੈਂਡ ਦੇ ਗਲੇਸ਼ੀਅਰ ਸਾਰੇ ਘੁੰਮਣੇ ਆ ਤੇ ਉਹਨਾਂ ਲਈ ਇੱਕ ਖਾਸ ਟ੍ਰੇਨ ਵੀ ਚੱਲਦੀ ਹੈ, ਉਹਦਾ ਨਾਮ ਹੈਗਾ ਗਲੇਸ਼ੀਅਰ ਐਕਸਪ੍ਰੈਸ। ਤੇ ਅਸੀਂ ਉਹਦੇ 'ਤੇ ਵੀ ਕਦੇ ਸਫ਼ਰ ਕਰਾਂਗੇ। Yeah, thank you, thank you very much. ਯਾਰ ਖਾਣ ਪੀਣ ਨੂੰ ਵੀ ਬੜਾ ਸਮਾਨ ਦਿੰਦੇ ਆ ਵਾਰੀ ਵਾਰੀ। ਆ ਟੀ ਆ ਗਈ ਮੇਰੇ ਖਿਆਲ 'ਚ ਹੈਂ। ਤੇ ਕਮਾਲ ਦਾ ਐਕਸਪੀਰੀਅੰਸ ਹੈ ਯਾਰ ਇਹ ਟ੍ਰੇਨ ਦਾ ਸੱਚੀ। ਤੇ ਆਹ ਦੇਖੋ ਹੁਣ ਪੂਰੀ ਆਲੇ ਦੁਆਲੇ ਬਰਫ਼ ਹੀ ਬਰਫ਼। ਸਵਿਟਜ਼ਰਲੈਂਡ ਦੀਆਂ ਇਹੋ ਜਿਹੀਆਂ ਥਾਵਾਂ 'ਤੇ ਵੈਸੇ ਸ਼ਾਇਦ ਨਾ ਆਇਆ ਜਾ ਸਕੇ ਇਹਨਾਂ ਉੱਚੇ ਪਹਾੜਾਂ 'ਤੇ ਇਹ ਟ੍ਰੇਨ ਤੋਂ ਬਿਨਾਂ।
ਆ ਹੁਣ ਨਾਲ ਇਨਫੋਰਮੇਸ਼ਨ ਜਿਹੜਾ ਖੁਸ਼ੀ ਨੇ ਦੱਸਿਆ ਸੀ ਨਾ, ਉਹ ਨਾਲ ਇਨਫੋਰਮੇਸ਼ਨ ਬੋਲੀ ਜਾ ਰਹੀ ਹੈ ਵੀ ਕਿੱਥੋਂ ਦੀ ਲੰਘ ਰਹੇ ਹਾਂ ਅਸੀਂ, ਇਹਦੀ ਕੀ ਇੰਪੋਰਟੈਂਸ ਹੈ। ਵੈਸੇ ਤਾਂ ਨਾ ਪੂਰੇ ਸਵਿਟਜ਼ਰਲੈਂਡ 'ਚ ਐਵੇਂ ਦੀਆਂ ਟ੍ਰੇਨਸ ਚੱਲਦੀਆਂ ਹੈਗੀਆਂ ਜਿਹੜੀਆਂ ਮਤਲਬ ਇਹੋ ਜਿਹੇ ਐਕਸਪੀਰੀਅੰਸ ਤੁਹਾਨੂੰ ਕਰਾਉਂਦੀਆਂ। ਬਰਨੀਨਾ ਵੀ ਉਹਨਾਂ 'ਚੋਂ ਇੱਕ ਹੈ। ਇਹ ਜਿਹੜੀ ਜ਼ਿਆਦਾ ਮਸ਼ਹੂਰ ਹੈ, ਇਹ ਇਟਲੀ ਤੋਂ ਜਿਹੜੀ ਸਵਿਟਜ਼ਰਲੈਂਡ ਤੱਕ ਦੀ ਪੈਨਾਰੋਮਿਕ ਬਿਊਟੀ ਹੈ, ਇਹ ਉਹਦੇ ਕਰਕੇ ਜ਼ਿਆਦਾ ਜਾਣੀ ਜਾਂਦੀ ਹੈ। ਗਲੇਸ਼ੀਅਰ ਦੀ ਜਿਹੜੀ ਤੁਹਾਨੂੰ ਦੱਸੀ, ਸਾਨੂੰ ਟਿਕਟ ਮਿਲੀ ਨਹੀਂ ਪਿਛਲੇ ਵਾਰ, ਤੇ ਉਹਦੀ ਟਿਕਟ ਤਾਂ 2-2 3-3 ਮਹੀਨੇ ਐਡਵਾਂਸ 'ਚ ਬੁੱਕ ਕਰਨੀ ਪੈਂਦੀ ਹੈਗੀ। ਹੋਪ ਸੋ ਐਤਕੀ ਜਦੋਂ ਵਿੰਟਰ 'ਚ ਅਸੀਂ ਦੁਬਾਰਾ ਫਿਰ ਸਵਿਟਜ਼ਰਲੈਂਡ ਆਵਾਂਗੇ ਸਰਦੀਆਂ 'ਚ, ਤੇ ਉਹਦਾ ਸਫ਼ਰ ਕਰਾਂਗੇ ਗਲੇਸ਼ੀਅਰ ਐਕਸਪ੍ਰੈਸ ਦਾ। ਉਹਦੀ ਟਿਕਟ ਵੀ ਮਹਿੰਗੀ ਹੈ, ਇੱਕ ਜਾਣੇ ਦੀ ਮੇਰੇ ਖਿਆਲ 'ਚ 60-65 ਹਜ਼ਾਰ ਰੁਪਏ ਟਿਕਟ ਹੈ, ਸਾਡੀ ਦੋਵਾਂ ਦੀ 1.25 ਲੱਖ ਰੁਪਏ ਟਿਕਟ ਲੱਗੂਗੀ ਉਹਦੀ। ਤੇ ਬਾਕੀ ਉਹਦਾ ਸਫ਼ਰ ਵੀ ਜ਼ਿਆਦਾ ਲੰਬਾ ਹੈ। ਇਹਦਾ ਸਫ਼ਰ ਹੈ ਜਿਹੜਾ ਇਹ 4 ਘੰਟੇ ਦਾ ਸਾਡਾ, ਉਹਦਾ ਸਫ਼ਰ 8 ਘੰਟੇ ਦਾ ਹੋਊਗਾ।
ਤੇ ਜਿੱਥੋਂ ਦੀ ਆਪਣੀ ਟ੍ਰੇਨ ਹੁਣ ਲੰਘ ਰਹੀ ਹੈ ਨਾ, ਇਹ ਆਪਣੀ ਸਾਰੀ ਜਰਨੀ ਦਾ 150 ਕਿਲੋਮੀਟਰ ਦੀ ਦਾ ਹਾਈਐਸਟ ਐਲਟੀਟਿਊਡ ਵਾਲਾ ਸਫ਼ਰ ਸੀਗਾ। ਇਸ ਤੋਂ ਬਾਅਦ ਆਪਾਂ ਹੇਠਾਂ ਨੂੰ ਜਾਣਾ ਸ਼ੁਰੂ ਹੋ ਜਾਣਾ ਤੇ ਸਭ ਤੋਂ ਜਿਹੜੀ ਵੱਧ ਬਿਊਟੀ ਆ, ਬਰਫ਼ ਨਾਲ ਭਰੇ ਹੋਏ ਲੱਦੇ ਹੋਏ ਪਹਾੜ ਨੇ, ਉਹ ਆਪਾਂ ਨੂੰ ਇੱਥੇ ਹੀ ਦੇਖਣ ਨੂੰ ਮਿਲਣਗੇ।
ਇਹਨਾਂ ਜਿਹੜੀ ਟ੍ਰੇਨ ਦੀ ਗਾਈਡ ਬੁੱਕ ਹੈ ਬਰਨਿਨਾ ਐਕਸਪ੍ਰੈਸ ਦੀ, ਉਹ 'ਚ ਸੋਵੀਨੀਅਰਸ ਵੀ ਛਾਪੇ ਹੋਏ ਆ, ਤੇ ਜੇ ਤੁਸੀਂ ਜਾਂਦੇ ਹੋਏ ਲੈ ਕੇ ਜਾਣੇ ਆ। ਆਈਸ ਟੀ ਤਾਂ ਸਾਨੂੰ ਫ੍ਰੀ ਕੰਪਲੀਮੈਂਟਰੀ ਦਿੱਤੀ ਆ ਇਹਨਾਂ ਨੇ, ਤੇ ਸਾਰੀ ਇਨਫੋਰਮੇਸ਼ਨ ਇਹਦੇ 'ਚ ਟੋਟਲ, ਤੇ ਟ੍ਰੇਨ ਦੇ ਬਾਰੇ ਕੀ ਹੋਰ ਕੀ ਕਿੱਥੋਂ ਕਿੱਥੋਂ ਦੀ ਲੰਘਣਾ। ਇਹੋ ਜਿਹੇ ਬ੍ਰਿਜਸ ਆਏ ਸੀ ਯਾਰ, ਕਾਫੀ ਵੀਡੀਓ ਨਹੀਂ ਬਣਾਈ ਗਈ ਮੇਰੇ ਤੋਂ ਕਿਉਂਕਿ ਫਟਾਫਟ ਤਾਂ ਲੰਘੀ ਜਾਂਦੀ ਹੈ ਨਾ। ਆ ਲਿਖਿਆ ਨਾ ਪੈਨੋਰਾਮਿਕ, ਤੇ ਕਮਾਲ ਦੇ ਲੈਂਡਸਕੇਪ ਸੀਗਾ, ਹਜੇ ਵੀ ਕਮਾਲ ਦੀ ਹੈ, ਚੱਲੀ ਜਾਂਦਾ, ਪਰ ਹੁਣ ਬਰਫਾਂ 'ਚੋਂ ਥੱਲੇ ਉਤਰਨ ਲੱਗੀ ਦੁਬਾਰਾ ਗ੍ਰੀਨਰੀ 'ਚ। ਜਿਹੜੀ ਟ੍ਰੇਨ ਹੈ ਨਾ, ਇਹ ਬਰਨਿਨਾ ਐਕਸਪ੍ਰੈਸ ਨਹੀਂ ਹੈ, ਫੋਟੋਗ੍ਰਾਫੀ ਐਕਸਪ੍ਰੈਸ ਹੈ। ਇੰਨੀਆਂ ਕੁ ਫੋਟੋਆਂ ਖਿੱਚੀਆਂ ਯਾਰ, ਇੰਨੀਆਂ ਕੁ ਰੀਲਸ ਬਣਾਈਆਂ ਇਹ ਟ੍ਰੇਨ 'ਚ, ਵਾਰੀ ਵਾਰੀ ਸੀਟਾਂ ਚੇਂਜ ਹੋਈ ਜਾਂਦੀਆਂ। ਇਹ ਇਕੱਲਾ ਸਾਡੀ ਗੱਲ ਨਹੀਂ ਵੀ ਅਸੀਂ ਕਰ ਰਹੇ ਹਾਂ, ਸਾਰੇ ਜਣੇ
ਆਪਣੀ ਸੀਟ ਬਾਹਲੀ ਵਧੀਆ ਜਗ੍ਹਾ ਤੇ ਆ, ਸਾਰੇ ਨੂੰ ਐ ਵੀ ਅਸੀਂ ਇੱਥੇ ਫੋਟੋ ਖਿੱਚਣੀ ਆ।
ਤੇ ਸਾਰੇ ਜਣੇ ਕਰ ਰਹੇ ਆ, ਇੱਕ ਦੂਜੇ ਦੀਆਂ ਫੋਟੋਆਂ ਖਿੱਚ ਰਹੇ। ਵੈਸੇ ਛੋਟਾ ਜਿਹਾ ਬਾਕਸ ਹੈ, ਇੰਨੀ ਭੀੜ ਵੀ ਨਹੀਂ ਹੈਗੀ, ਹੈ ਨਾ। ਤੇ ਹੁਣ ਬਾਈ ਹੁਣਾਂ ਦੀ ਫੋਟੋ ਖਿੱਚਣੀ ਹੈ ਇਹਨਾਂ ਦੀ। ਇਹ ਦੇਖੋ ਸਾਡੀ ਸੀਟ ਤੇ ਆ ਕੇ ਬਹਿ ਗਏ। Now you want photo again? Good good. ਲਓ ਜੀ, ਤੇ ਸਾਨੂੰ ਕੁਝ thank you very much, ਕੁਝ ਯਾਦਾਂ, ਸਾਡਾ ਸਫ਼ਰ ਖਤਮ ਹੋਣ ਵਾਲਾ ਹੈ। ਇਹ ਯਾਦਗਾਰ ਵਜੋਂ ਸਾਨੂੰ ਦੇ ਕੇ ਗਏ ਬਰਨਿਨਾ ਐਕਸਪ੍ਰੈਸ ਦਾ। ਸੋਹਣਾ ਯਾਰ, ਜੇ ਪੈਸੇ ਵੀ ਲੈਂਦੇ ਆ, ਹਨਾ। ਕੀ ਹੈ ਖੁਸ਼ੀ? ਚਾਕਲੇਟਸ ਹੋਣੀ ਹੈ ਮੇਰੇ ਖਿਆਲ।
ਚਾਕਲੇਟਸ ਦੀ ਖੁਸ਼ਬੂ ਆ ਰਹੀ ਹੈ।
ਇਹ ਦੇਖੋ ਬਰਨਿਨਾ ਐਕਸਪ੍ਰੈਸ ਦਾ, ਇਹ ਘਰੇ ਰੱਖਾਂਗੇ ਨਾ, ਕਿੰਨੀ ਵਧੀਆ ਯਾਦਗਾਰ ਹੈ। ਆ ਟੀ ਵੀ ਸਾਨੂੰ ਵਾਧੂ ਦੇ ਗਏ ਸੀ ਦੋ ਦੋ, ਸਾਡੇ ਤੋਂ ਪੀਤੀ ਨਹੀਂ ਗਈਆਂ, ਇਹ ਵੀ ਘਰੇ ਰੱਖ ਲਾਂਗੇ ਜਾ ਕੇ।
ਆਹ ਵਧੀਆ ਯਾਰ, ਬਹੁਤ ਸੋਹਣੀ ਚੀਜ਼ ਲੱਗੀ, ਮੈਮੋਰੇਬਲ। ਅਸੀਂ ਪਹੁੰਚਣ ਵਾਲੇ ਹਾਂ ਕੁਰ ਤੇ। ਕੁਰ ਵੈਸੇ ਚੁਰ ਕਹਿ ਦਿੰਦੇ ਨੇ ਜਾਂ ਕੁਰ ਕਹਿੰਦੇ ਨੇ। ਸਾਰਾ ਸਫ਼ਰ ਬਹੁਤ ਸੋਹਣਾ ਸੀ, ਯਾਦਗਾਰ ਸੀ ਤੇ ਧੁਰ ਦੇ ਧੁਰ ਤੱਕ ਸਾਰਾ ਸਫ਼ਰ ਦੇਖਣ ਵਾਲਾ ਸੀਗਾ। ਸਾਰੇ ਰਸਤੇ ਸਾਰੇ ਬੰਦਿਆਂ ਦੀਆਂ ਫੋਟੋਆਂ ਨਹੀਂ ਮੁੱਕੀਆਂ ਹੈਗੀਆਂ ਤੇ ਮੌਸਮ ਵੀ ਠੰਡਾ ਹੋ ਗਿਆ। ਦੁਨੀਆ ਦਾ ਸੋਹਣਾ ਦੇਸ਼ ਹੋਵੇ ਤੇ ਵਿਊ ਸੋਹਣਾ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਥੋੜੀ ਥੋੜੀ ਭੂਰ ਵੀ ਸਟਾਰਟ ਹੋ ਗਈ, ਮੀਂਹ ਸਟਾਰਟ ਹੋ ਗਿਆ ਥੋੜਾ ਥੋੜਾ। ਤੇ ਹੁਣ ਇਹ ਜਿਹੜਾ ਸੋਹਣਾ ਜਿਹਾ ਦੇਸ਼ ਹੈ, ਇਹਦੇ ਸੋਹਣੇ ਸੋਹਣੇ ਦ੍ਰਿਸ਼ ਤੁਹਾਨੂੰ ਆਉਣ ਵਾਲੇ 4-5 ਵਲੌਗਸ ਦੇਖਣ ਨੂੰ ਮਿਲਦੇ ਰਹਿਣਗੇ ਤੇ ਕਿਉਂਕਿ ਅਸੀਂ ਖੁਦ ਵੀ ਘੁੰਮਣਾ ਤੇ ਨਾਲ ਨਾਲ ਤੁਹਾਨੂੰ ਵੀ ਘੁਮਾਵਾਂਗੇ। ਚਲੋ ਚਲੋ, ਬੈਗ ਚੱਕੋ, ਬੈਗ ਚੱਕੋ, ਅਗਲੀ ਟ੍ਰੇਨ ਲੰਘ ਜੂਗੀ।
ਵਾਹਿਗੁਰੂ।
ਤਕਰੀਬਨ 4 ਘੰਟਿਆਂ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਸਵਿਟਜ਼ਰਲੈਂਡ ਦੇ ਸਟੇਸ਼ਨ ਕੁਰ ਤੇ। ਤੇ ਜਦੋਂ ਇਟਲੀ ਤੋਂ ਚੜ੍ਹੇ ਸੀਗੇ, ਉੱਥੇ ਧੁੱਪ ਵੀ ਸੀ ਤੇ ਥੋੜਾ ਮੌਸਮ ਵੀ ਗਰਮ ਸੀਗਾ ਇਹਦੇ ਨਾਲੋਂ। ਸਵਿਟਜ਼ਰਲੈਂਡ ਦਾ ਫਿਰ ਤੁਹਾਨੂੰ ਪਤਾ ਹੀ ਹੈ, ਠੰਡਾ ਹੀ ਰਹਿੰਦਾ ਹਮੇਸ਼ਾ।
ਸਵਿਟਜ਼ਰਲੈਂਡ ਤਾਂ ਫਿਰ ਸਵਿਟਜ਼ਰਲੈਂਡ ਹੀ ਆ ਨਾ।
ਹਾਂਜੀ, ਤੇ ਹੁਣ ਅਸੀਂ ਇੱਥੋਂ ਜਾਣਾ ਜੀ ਜ਼ੁਰਿਕ ਤੇ, ਜਿਹੜਾ ਕਿ ਮੇਨ ਸ਼ਹਿਰ ਹੈਗਾ ਸਵਿਟਜ਼ਰਲੈਂਡ ਦਾ। ਜਦੋਂ ਅਸੀਂ 3 ਕੁ ਮਹੀਨੇ ਪਹਿਲਾਂ ਆਏ ਸੀ, ਉਦੋਂ ਜ਼ੁਰਿਕ ਦੇ ਏਅਰਪੋਰਟ ਤੇ ਉਤਰੇ ਸੀਗੇ ਤੇ ਇੱਥੋਂ ਹੁਣ ਉੱਥੇ ਲਈ ਟ੍ਰੇਨ ਲਵਾਂਗੇ। ਮੇਰੇ ਖਿਆਲ 'ਚ 1.5 ਜਾਂ 2 ਘੰਟਿਆਂ ਦਾ ਸਫ਼ਰ ਰਹੂਗਾ ਤੇ ਜ਼ੁਰਿਕ ਜਾ ਕੇ ਅਸੀਂ ਅੱਜ ਦੀ ਆਪਣੀ ਸਟੇ ਕਰਨੀ ਹੈ ਤੇ ਫਿਰ ਕਿ ਜਿਹੜਾ ਕੱਲ ਦਾ ਸਫ਼ਰ ਅੱਗੇ ਕੋਈ ਕੰਟੀਨਿਊ ਕਰਨਾ, ਕੀ ਕੁਝ ਘੁੰਮਣਾ, ਉਹ ਜ਼ੁਰਿਕ ਜਾ ਕੇ ਪਲਾਨ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ। ਆਪਾਂ ਜਾਣਾ ਖੁਸ਼ੀ ਪਲੇਟਫਾਰਮ ਨੰਬਰ 9 ਤੇ।
ਹਾਂਜੀ, 1 ਤੋਂ 12 ਇੱਧਰ ਆ।
9 ਤੋਂ ਜਾਊਗੀ ਹੁਣ। ਹਾਂਜੀ, ਟ੍ਰੇਨ।
ਉਹ ਲਿਖਿਆ ਪਿਆ।
ਇਹ ਲੱਗੀਆਂ ਹੁੰਦੀਆਂ ਇੱਥੇ ਮਸ਼ੀਨਸ ਤੇ ਟਿਕਟ ਕੱਢ ਲਈਏ, ਦੇਖਦੇ ਹਾਂ ਕਿੰਨੇ ਦੀ ਪੈਂਦੀ ਹੈਗੀ। ਜ਼ੁਰਿਕ HB main station ਤੇ ਟਿਕਟ ਦਾ ਤੁਹਾਨੂੰ ਪ੍ਰਾਈਸ ਦੇਖ ਲਈਏ, 42, ਹਾਂਜੀ, ਦੋ ਦੋ ਪੈਣਗੀਆਂ 8400 ਦੀਆਂ ਪੈ ਗਈਆਂ ਹਨਾ ਦੋ।
ਕਿਹੜਾ ਕਰਨਾ ਹੈ? ਦੋ ਕਰ ਦੇਣਾ ਬਸ ਇਹੀ ਹੈ ਨਾ ਆਪਣਾ। ਓਕੇ, ਕਿਵੇਂ ਕਰਨਾ payment?
ਬਸ ਆਹ ਪੇ ਕਾਰਡ ਤੋਂ By tickets, ਬਸ ਸਿੱਧਾ ਹੀ ਕਰ ਲਓ Card ਤੋਂ।
By card? Okay, done.
ਤੇ ਹੁਣ ਆਏ ਹਾਂ ਅਸੀਂ ਕਿਸੇ ਸਟੋਰ 'ਚ ਕੁਝ ਖਾਣ ਪੀਣ ਨੂੰ ਲੈ ਲਈਏ, ਕਿਉਂਕਿ ਜ਼ੁਰਿਕ ਦਾ ਅੱਗੇ ਵੀ ਟਾਈਮ ਲੱਗਣਾ।
How much? ਆ ਕਿੰਨੇ ਨੇ ਰਿਪਨ? ਮੇਰੇ ਕੋਲ ਇਹ 8।
740, 9 ਨੇ, 9 9। ਪੁਰਾਣੇ ਸਿੱਕੇ ਪਏ ਸੀ ਸਾਡੇ ਕੋਲੇ,
ਹਾਲੇ ਕਰੰਸੀ ਤਾਂ ਕਢਾਉਣੀ ਹੈ ਨਾ ਆਪਾਂ ਨੇ।
ਅਜੇ ਕਰੰਸੀ ਕਢਾਉਣੀ ਹੈ। ਜਦੋਂ ਪਹਿਲਾਂ ਆ ਕੇ ਗਏ ਨਾ ਸਵਿਟਜ਼ਰਲੈਂਡ, ਯੂਰੋ ਪਏ ਰਹਿੰਦੇ, ਅਸੀਂ ਸਿੱਟਦੇ ਨਹੀਂ ਹੁੰਦੇ, ਅਸੀਂ ਸਾਂਭ ਸੂੰਭ ਲੈਂਦੇ।
Okay, thank you.
ਚੱਲ ਗਈ Train ਤਾਂ ਮੈਨੂੰ ਲੱਗਦਾ ਬਈ ਆ ਵੀ ਖੜੀ ਹੈ, ਜ਼ੁਰਿਕ HB 8:38।
Ripan last ਉਹ ਕਰ ਰਹੇ ਨੇ, ਕਮ ਔਨ।
ਲਾਸਟ ਕਾਲ ਕਰ ਰਹੇ ਨੇ।
ਹਾਂ,
ਸਵਿਟਜ਼ਰਲੈਂਡ ਦੀਆਂ ਟ੍ਰੇਨਸ ਕਦੇ ਲੇਟ ਨਹੀਂ ਹੁੰਦੀਆਂ। ਮੈਂ ਚੁਕਾਉਣਾ, ਖੜ ਜੋ।
it's okay.
ਪੰਗੇ ਲੈਣ ਦੀ ਆਦਤ ਤਾਂ ਨਹੀਂ ਜਾਂਦੀ।
ਇਹ ਛਿੱਕਾਂ ਜਿਹੀਆਂ ਮਾਰੀ ਜਾਂਦੀ ਨਾ, ਭੱਜ ਲਊਗੀ ਫਿਰ।
ਕੁਛ ਨਹੀਂ ਹੁੰਦਾ, ਵਾਧੂ ਟਾਈਮ ਪੇ।
ਪਹਿਲਾਂ ਹੀ ਟ੍ਰੇਨ 'ਚ ਉਤਰ ਕੇ ਨਾ ਆਹ ਟ੍ਰੇਨ ਤਾਂ ਐਂ ਜਿਹੇ ਲੱਗਦੇ ਵੀ ਕਿੱਥੇ ਜੇ ਚੜ ਗਏ, ਕਿਉਂਕਿ ਉਹਦੀਆਂ ਸੀਟਾਂ ਬਹੁਤ ਕੰਫਰਟੇਬਲ ਸੀਗੀਆਂ।
ਜਮਾਂ ਸ਼ੀਸ਼ੇ ਸ਼ੂਸ਼ੇ ਵੀ ਉਹ ਚ ਵਧੀਆ ਜਿਹੇ, ਤਾਂ ਐਂ ਲੱਗਦਾ ਜਿਵੇਂ ਰੋਡਵੇਜ ਦੀ ਬੱਸ ਹੁੰਦੀ ਹੈ ਸਵਿਟਜ਼ਰਲੈਂਡ ਦੀ।
ਜਮਾ ਸਹੀ ਕਿਹਾ ਤੁਸੀਂ।
ਜਮਾਂ ਦੇਸੀ ਹੈਗੀ।
Welcome to Europe.
Welcome to Switzerland again.
ਜ਼ੁਰਖ ਜ਼ੁਰਖ ਕਿੱਧਰ ਨੂੰ ਜਾਣਾ ਹੁਣ? ਤੇ ਵੈਸੇ ਅੱਜ ਅਸੀਂ ਜ਼ੁਰਕ ਰੁਕਣਾ, ਕੱਲ ਤੋਂ ਅਸੀਂ ਫਿਰ ਆਪਣਾ ਘੁੰਮਣ ਫਿਰਨ ਦੇ ਲਈ ਨਿਕਲ ਜਾਣਾ ਇੰਟਰਲਾਕਨ ਵਾਲੀ ਸਾਈਡ। ਤੇ ਐਤਕੀ ਵੀ ਸਵਿਟਜ਼ਰਲੈਂਡ 'ਚ ਜ਼ਿਆਦਾ ਤਾਂ ਨਹੀਂ, 5 ਕੁ ਦਿਨ ਲਾਵਾਂਗੇ ਮਸਾਂ। 5 ਕੁ ਦਿਨਾਂ 'ਚ ਕਾਫੀ ਕੁਛ ਘੁੰਮਿਆ ਜਾਊਗਾ। ਤੇ ਨਾਲ ਮਿਲਣਾ ਇਕੱਲਾ ਬਸ ਸਾਬੀ ਬਾਈ ਨੂੰ ਤੇ ਇਹਨਾਂ ਨੂੰ, ਹੋਰ ਕੋਈ ਮਿਲਣੀ ਗਿਲਣੀ ਦਾ ਪ੍ਰੋਗਰਾਮ ਐਤਕੀ ਰੱਖਿਆ ਨਹੀਂ, ਕਿਉਂਕਿ ਵਲੌਗ ਲੇਟ ਹੈ 2-3 ਦਿਨ, ਤੇ ਜਦੋਂ ਨੂੰ ਸਾਰਿਆਂ ਨੂੰ ਪਤਾ ਲੱਗਣਾ ਕਿ ਅਸੀਂ ਸਵਿਟਜ਼ਰਲੈਂਡ ਆਏ ਹਾਂ, ਉਦੋਂ ਨੂੰ ਅਸੀਂ ਨਿਕਲ ਜਾਣਾ ਹੈਗਾ। ਤੇ ਇਸ ਤੋਂ ਬਾਅਦ ਅਜੇ ਪਤਾ ਨਹੀਂ ਕਿੱਥੇ ਦੀ ਫਲਾਈਟ ਹੋਊ, ਬਸ 5 ਕੁ ਦਿਨ ਦਾ ਪ੍ਰੋਗਰਾਮ ਹੈ ਇੱਥੇ ਦਾ। ਤੇ ਸ਼ਾਮ ਦੇ ਵੱਜ ਗਏ, ਕਿੰਨੇ ਵੱਜ ਗਏ ਖੁਸ਼ੀ? 8 ਵੱਜ ਗਏ ਨੇ ਮੈਨੂੰ?
6-7 ਵੱਜ ਗਏ ਹੋਣਗੇ। ਹਾਂਜੀ।
8 ਤਾਂ ਵੱਜ ਗਏ ਹਨਾ, 8 ਵੱਜ ਗਏ ਹੋਣੇ ਮੇਰੇ ਖਿਆਲ 'ਚ। ਤੇ ਇੱਥੇ ਹਨੇਰਾ ਵੀ ਛੇਤੀ ਹੋ ਜਾਂਦਾ ਕਿਉਂਕਿ ਬੱਦਲ ਅੱਜ ਬਾਹਰੇ ਕਾਫੀ ਸਾਰਾ। ਬਾਕੀ ਦੇਖਦੇ ਹਾਂ ਹੁਣ ਕੌਣ ਆਇਆ ਲੈਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਪਹੁੰਚ ਹੀ ਗਏ?
ਹੈਲੋ, ਕਿੱਦਾਂ, ਠੀਕ ਠਾਕ ਹੋ?
ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹੋਰ ਵਧੀਆ? ਅਸੀਂ ਤੁਹਾਡੇ ਹੀ ਜ਼ਿਕਰ ਕਰਦੇ ਹੁੰਦੇ ਸੀਗੇ। ਨਹੀਂ ਨਹੀਂ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ, ਆਜੋ ਆਜੋ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ
ਨਹੀਂ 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 ਨਹੀਂ, ਬਸ ਕੋਈ ਨਹੀਂ, ਉਹ ਕੋਈ ਗੱਲ ਨਹੀਂ। ਚਲੋ ਸ਼ੁਕਰੀਆ।
4-4 4 ਕੁ ਘੰਟੇ ਸੌਂਦੇ ਸੀ ਰੋਜ਼, ਬਾਹਲਾ ਪਿਆਰ ਕਰਦੇ ਸੀ ਇਟਲੀ ਵਾਲੀ।
ਇਟਲੀ ਦਾ ਸਾਰੇ ਪੁੱਛਦੇ ਆ, ਇਟਲੀ ਦੇਖਦੇ ਰਹੇ ਹੋ ਹੈ ਘਰੇ ਬੈਠੇ ਕਿ ਇਟਲੀ ਕਿੱਦਾਂ ਰਿਹਾ?
ਉੱਥੇ ਤਾਂ ਜੀ ਅਸੀਂ 4 ਕੁ ਘੰਟੇ ਮਸਾਂ ਸੁੱਤੇ, ਹੁਣ ਨੀਂਦਾਂ ਲਾਉਣੀਆਂ ਅਸੀਂ।
ਸਹੀ ਹੈ ਜੀ। ਤੇ ਯਾਰ ਕਿੰਨੀ ਛੇਤੀ ਕਿਸੇ ਦੇਸ਼ ਚ ਆਉਣਾ ਸੀ ਨਾ, ਸੱਚੀ ਸਾਨੂੰ ਵੀ ਨਹੀਂ ਪਤਾ ਸੀਗਾ। ਤਿੰਨ ਕੁ ਮਹੀਨਿਆਂ ਬਾਅਦ ਹੀ ਆ ਗਏ ਦੁਬਾਰਾ।
ਨਾ ਨਾ ਜੀ, ਅਸੀਂ ਛਕ ਲਿਆ ਸੀ ਜੀ। ਹਾਂਜੀ ਹਾਂਜੀ ਹਾਂਜੀ।
ਪਰ ਹੁਣ ਇਹ ਅਰਦਾਸ ਹੈ ਵੀ ਅਗਲੇ 3-4 ਦਿਨ ਨਾ ਪਵੇ, ਅਗਲੇ 3-4 ਦਿਨ ਘੁੰਮਣ ਫਿਰਨ ਨੂੰ ਸਾਨੂੰ ਵਧੀਆ ਮਿਲ ਜੇ, ਕਿਉਂਕਿ ਹਾਂਜੀ ਸਾਰੀਆਂ ਅਸੀਂ ਬੁਕਿੰਗਸ ਕਰਾ ਰੱਖੀਆਂ ਆਪਣੀਆਂ ਅੱਗੇ ਘੁੰਮਣ ਫਿਰਨ ਦੀਆਂ, ਤੇ ਫਿਰ ਨਹੀਂ ਉਹਨੂੰ ਕਿੱਥੇ ਕੈਂਸਲ ਕਰਾਉਂਦੇ ਫਿਰਾਂਗੇ ਸਾਰੀਆਂ ਬੁਕਿੰਗ ਨੂੰ, ਹਨਾ।
ਪਹਿਲਾਂ ਆਪਾਂ ਇਟਲੀ 'ਚ ਵੀ ਸੁੱਖਾਂ ਸੁੱਖ ਸੁੱਖ ਹਟਾਇਆ ਸੀ।
ਤੇ ਫਿਰ ਘੁੰਮਣ ਫਿਰਨ ਦਾ ਸਾਰਾ ਪਲਾਨ ਹੋ ਜਾਂਦਾ। ਵੈਸੇ ਤਾਂ ਅਸੀਂ ਇਹ ਹਿਸਾਬ ਨਾਲ ਆਏ ਸੀ ਵੀ ਮੀਂਹ ਹੁਣ ਨਾ, ਵੀ ਆ ਇਹਨਾਂ ਦਿਨਾਂ 'ਚ ਮੀਂਹ ਨਹੀਂ ਹੋਣਾ, ਤੇ ਤਾਂ ਕਰਕੇ ਬਾਕੀ ਦੇਖਦੇ ਹਾਂ। ਤੇ ਘਰੇ ਪਹੁੰਚਦੇ ਹਾਂ ਬਸ, ਇੱਥੋਂ ਘਰ 10 ਕੁ ਮਿੰਟ ਦੀ ਡਿਸਟੈਂਸ ਤੇ ਘਰ ਹੈਗਾ। ਓਹੋ ਹੋ, ਠੰਡ ਬਹੁਤ ਆ ਯਾਰ, ਐਨੀ ਤਾਂ ਸੋਚ ਕੇ ਨਹੀਂ ਆਏ ਸੀ ਅਸੀਂ। ਸ਼ੁਕਰ ਕਰੋ ਅਸੀਂ ਕੱਪੜੇ ਲੈ ਲਏ।
ਤੁਸੀਂ ਤਾਂ ਕਹਿੰਦੇ ਸੀ ਖੁਸ਼ੀ ਉੱਥੇ ਤਾਂ ਗਰਮੀ ਆ, ਮੋਟੇ ਕੱਪੜੇ ਨਾ ਚੱਕ ਲਿਓ।
ਅਸੀਂ ਇਟਲੀ ਤੋਂ ਸਾਨੂੰ ਆਹ ਕੱਪੜੇ ਲੈ ਕੇ ਆਉਣੇ ਪੈ ਗਏ, ਵਿੰਟਰ ਵਾਲੇ ਕੱਪੜੇ ਸਾਰੇ ਇਟਲੀ ਤੋਂ ਬਾਏ ਕਰਕੇ ਲਿਆਂਦੇ ਆ। ਤੇ ਨਹੀਂ ਤਾਂ ਮੈਨੂੰ ਐਸੇ ਇਹ ਸੋਚ ਕੇ ਸੀ ਵੀ ਯੂਰਪ 'ਚ ਸਾਰੇ 'ਚ ਹੁਣ ਗਰਮੀ ਪੈਂਦੀ ਹੋਊ ਇਹਨਾਂ ਦਿਨਾਂ 'ਚ।
ਚਲੋ ਵਧੀਆ, ਮੈਂ ਤਾਂ ਕਹਿੰਦੀ ਇੱਥੇ ਵਧੀਆ ਹੋਰ ਠੰਡ ਹੋ ਜੇ, ਹੋਰ ਕੱਪੜੇ ਮਿਲਣਗੇ।
ਅੱਗੇ ਅੱਗੇ ਠੰਡ ਹੋਊਗੀ ਮੈਨੂੰ ਲੱਗਦਾ ਖੁਸ਼ੀ। ਆਇਰਲੈਂਡ ਆਈਸਲੈਂਡ ਜਾਣਾ ਹਜੇ ਆਪਾਂ, ਆਈਸਲੈਂਡ ਤਾਂ ਹੋਰ ਵੀ ਠੰਡ ਹੋਊਗੀ। ਉਹ ਜੀ ਇਹ ਮਿਲਾ ਦਈਏ ਸਾਡੇ ਭੂਆ ਜੀ ਨਾਲ ਹੁਣ।
ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ?
ਹਾਂਜੀ, ਵਧੀਆ ਵਧੀਆ।
ਮੈਂ
ਸ਼ੁਕਰ ਆਏ ਤੁਸੀਂ।
ਖੁਸ਼ ਹੋ?
ਤੁਸੀਂ ਆਪਾਂ
ਮੈਂ ਕਿਹਾ ਸ਼ੁਕਰੀਆ।
welcome.
ਹਾਂਜੀ
ਕਿਸਮਤ ਵਾਲੇ ਆ ਜਿਹੜੇ 2-3 ਮਹੀਨਿਆਂ ਚ ਹੀ ਮਿਲ ਲਏ, ਨਹੀਂ ਸਾਲ ਸਾਲ ਲੱਗ ਜਾਂਦਾ।
ਹਾਂਜੀ, ਮੈਂ ਕਿਹਾ ਖੁਸ਼ ਹੋ ਹੁਣ?
ਸਹੀ ਗੱਲ ਹੈ, ਕਿਉਂਕਿ ਫਿਰ ਬਹੁਤ, ਕਿਉਂਕਿ ਪੇਕਿਆਂ ਦਾ ਮੋਹ ਇੰਨਾ ਹੁੰਦਾ ਨਾ, ਕਹਿੰਦੇ
ਪਹਿਲਾਂ ਦੱਸੋ ਖੁਸ਼ ਹੋ? ਤੁਹਾਡੇ ਨਾਲ
ਪਰ ਉਹ ਕਹਿੰਦੇ ਨੇ ਜਿਵੇਂ ਹਾਂ ਹਾਂ ਸਹੀ ਹਾਂ
ਨੀ ਪਿੰਡ ਦਾ ਤਾਂ ਕੁੱਤਾ ਨੀ ਮਾਨ, ਇਹ ਤਾਂ ਫੇਰ ਮੇਰਾ ਭਤੀਜਾ ਹੈ।
ਸਹੀ ਹੈ, ਸਹੀ ਹੈ ਜੀ।
ਨਾ, ਨਾਲੇ ਉਹ ਨਹੀਂ ਕਹਿੰਦੇ ਹੁੰਦੇ ਇਸ ਤੋਂ ਬਾਅਦ ਅੱਗੇ ਨਹੀਂ ਦੱਸਣਾ।
ਅੱਗੇ ਨਹੀਂ ਰੌਲਾ ਪਾਉਣਾ, ਅਸੀਂ ਚੁੱਪ ਚਪੀਤੇ ਹੀ ਲੰਘ ਜਾਣਾ ਸਵਿਟਜ਼ਰਲੈਂਡ
ਅੱਗੇ ਨਹੀਂ ਦੱਸਣਾ।
ਉਹ ਨਾਟਕ ਨਹੀਂ ਹੁੰਦਾ ਫਿਰ, ਫਿਰ ਕੋਈ ਹੈ
'ਚ।
ਫਿਰ ਕੋਈ ਹੈ ਭੂਤਾਂ
ਆਪਾਂ ਕਹਿੰਦੇ
ਚਲੋ
ਵਾਲਾ, ਭੂਤਾਂ ਵਾਲਾ।
ਫਿਰ।
ਹਾਂਜੀ,
ਆ ਜਾਓ।
ਲਓ ਜੀ, ਇਹ ਨਿਆਣੇ ਆ, ਬੱਚਾ ਪਾਰਟੀ ਆ ਗਈ।
ਓ ਵਾਓ, welcome cake ਵੀ ਆਇਆ।
ਕੇਕ ਦਾ ਮੈਨੂੰ ਲੱਗਦਾ ਹੈ ਜਿੱਥੇ ਜਾਂਦੇ ਉੱਥੇ ਹੀ ਆ ਜਾਂਦਾ ਹੈਗਾ।
ਹੂੰ। ਨਹੀਂ, ਸਵਿਟਜ਼ਰਲੈਂਡ ਦਾ ਤਾਂ ਪਹਿਲਾਂ ਨਾ।
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਇਧਰ ਨੂੰ ਕਰ ਲਓ।
ਲਓ ਜੀ,
ਚਲੋ ਕੱਟੋ।
ਕੀ ਕਹੀਏ?
happy birthday.
Welcome to you, welcome to Switzerland.
Thank you, thank you ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਯਾ ਲਓ ਕੱਟੋ, ਨਿਆਣਿਆਂ ਨੂੰ ਦੇਈਏ।
ਤੇ ਨਿਆਣਿਆਂ ਨੂੰ ਵੀ ਦੇ ਦਿੰਦੇ ਆ ਜੀ।
ਫੜੋ ਫੜੋ, ਆ ਜਾਓ, ਆ ਜਾਓ, ਤੁਸੀਂ ਵੀ ਆਓ ਨਾਲ ਜੀ।
ਆ ਜਾਓ। ਓ ਵਾਹ, ਸਵਿਟਜ਼ਰਲੈਂਡ ਵਾਲੀ ਚਾਕਲੇਟ ਵੀ ਸਖਤ ਹੁੰਦੀ ਹੈ ਪੂਰੀ।
ਲੁੱਕਸ ਗੁੱਡ। ਹਾਂ।
ਹਾਂਜੀ, ਲਓ ਜੀ।
ਤੁਸੀਂ ਖਾ ਲਓ। ਬਹੁਤ ਸਵਾਦ ਹੈ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜਿਹੜਾ ਟਾਈਮ ਕੱਢ ਕੇ ਆਏ, ਯਾਦ ਰੱਖਿਆ ਸਾਨੂੰ।
ਹਾਂਜੀ,
ਹੁਣ ਆਪਾਂ ਕੈਮਰੇ ਕਰ ਦਈਏ ਬੰਦ ਤੇ ਆਪਦੀਆਂ ਗੱਲਾਂ ਬਾਤਾਂ ਮਾਰੀਏ,
ਗੱਲਾਂ ਮਾਰੀਏ।
ਹੂੰ,
ਹਨਾ?
ਚੰਗਾ ਜੀ, ਮਿਲਦੇ ਆ ਨਵੇਂ ਵਲੌਗਸ ਨਵੀਂ ਵੀਡੀਓ ਦੇ
ਸਹੀ ਗੱਲ ਹੈ।
Bye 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 bye.
ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।